D L M news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਸੀ ਐਚ ਸੀ ਹਸਪੀਟਲ, ਸਰਕਾਰੀ ਹਸਪੀਟਲ ਹੈ ਜਿਹੜਾ ਪਾਤੜਾਂ, ਜਿੱਥੇ ਧੂੜ ਦੇ ਗੋਬਿੰਦ ਸਿੰਘ ਜੀ ਦਾਖਲ ਹੋਏ ਨੇ। ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਦਾ ਝਗੜਾ ਹੋਇਆ ਹੈ। ਹਾਂਜੀ ਗੋਬਿੰਦ ਸਿੰਘ ਜੀ, ਕਿਸ ਨਾਲ ਝਗੜਾ ਹੋਇਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਝਗੜਾ ਹੋਇਆ ਜੀ ਗੁਰਲਾਲ ਸਿੰਘ ਨਾਲ।
ਗੁਰਲਾਲ ਸਿੰਘ ਨਾਲ?
ਹਾਂਜੀ।
ਕੀ ਕਾਰਨ ਕਰਕੇ ਝਗੜਾ ਹੋਇਆ?
ਇਹ ਜੀ ਅਸੀਂ ਮਸ਼ੀਨ ਤੇ ਗਏ ਤੇ ਜੀ ਇਕੱਠੇ, ਤੇ ਜੀ ਉੱਥੇ ਇਹਨੇ ਰੇਟ ਕਰਿਆ ਤੀ ਜੀ ਵੀਹ ਹਜ਼ਾਰ ਦਾ ਸੀਜ਼ਨ ਦਾ ਮੇਰੇ ਨਾਲ।
ਹੂੰ ਹੂੰ
ਤੇ ਜੀ ਵੀਹ ਹਜ਼ਾਰ ਦਾ ਰੇਟ ਕਰਿਆ ਤੀ ਜੀ। ਇਹਨੇ ਕੀ ਕਰਿਆ, ਕਹਿੰਦਾ ਵੀ ਮੈਂ ਖੇਤ ਖੇਤ 'ਚ ਫੁੱਲ ਮਸ਼ੀਨ ਚਲਾਉਂਗਾ ਜੀ।
ਅ, ਡਰਾਈਵਰੀ ਤੇ ਗਿਆ ਸੀ?
ਹਾਂ ਜੀ, ਡਰਾਈਵਰੀ 'ਚ ਗਿਆ ਸੀ। ਇਹਨੇ ਜ਼ਿੰਮੇਵਾਰੀ ਫੁੱਲ ਲਈ ਤੀ ਜੀ।
ਹੂੰ।
ਉਸ ਤੋਂ ਬਾਅਦ ਜੀ ਇਹ ਤੋਂ ਨਹੀਂ ਚੱਲੀ ਹੈਗੀ ਮਸ਼ੀਨ, ਐਵਰੇਜ ਨਹੀਂ ਲਿਕੜੀ ਹੈਗੀ ਜੀ, ਕੰਮ ਨਹੀਂ ਲਿਕੜਿਆ ਹੈਗਾ। ਅਤੇ ਜੀ ਮਾਲਕ ਕਿਹਾ ਕਰਨਾ ਤੂੰ ਚਲਾ, ਮੈਂ ਕਹਾਂ ਵੀ ਮੈਂ ਕਿੰਨੀ ਕੁ ਚਲਾਊਂਗਾ ਜੀ, ਵੀ ਮੈਂ ਇੱਕ ਦਿਨ ਚਲਾ ਲੂੰ, ਦੋ ਦਿਨ ਚਲਾ ਲੂੰ।
ਹੂੰ। ਹੂੰ।
ਚਲੋ ਜੀ ਕਰਦੇ ਕਰਾਉਂਦੇ ਸਾਡਾ ਦਸ ਦਿਨ ਲੱਗ ਗਏ ਜੀ ਜੀ ਬੋਚ ਬਚਾ ਕੇ।
ਹੂੰ।
ਉਹ ਨਾਲ ਇੱਕ ਮੁੰਡਾ ਹੋਰ ਸੀ, ਚਲੋ ਉਹ ਵਧੀਆ ਲੱਗ ਗਿਆ ਚਲਾਉਣ ਵਿੱਚ, ਫਿਰ ਉਹਨੂੰ ਬਿਠਾ ਦਿਆ ਕਰਾਂ ਜੀ ਮੈਂ, ਇਹਦੋਂ ਤਾਂ ਚੱਲਦੀ ਨਹੀਂ ਤੀ ਜੀ।
ਹੂੰ।
ਚਲੋ ਜੀ ਉਸ ਤੋਂ ਬਾਅਦ ਮੈਂ ਮਸ਼ੀਨ ਲੈ ਕੇ ਜਾ ਰਿਹਾ ਸੀ, ਰਸਤਾ ਦੀ ਪਏ ਵਿੱਚ ਦੀ, ਰਸਤੇ ਦੇ ਵਿੱਚ ਖੰਭਾ ਦੀ। ਚਲੋ ਮੈਂ ਖੰਭੇ ਨਾਲ ਔਗਰ ਖਹਿ ਗਿਆ, ਉਹ ਖਿਆ ਹੋਇਆ ਔਗਰ ਜੀ, ਉਹ ਸਰੀਏ ਹੁੰਦੇ ਨੇ ਉਹਦੇ ਦੋ, ਅਤੇ ਜੀ ਉਹ ਹੋ ਗਿਆ ਆਪਣਾ ਵਿੰਗਾ ਹੋ ਗਿਆ ਜੀ ਸਰੀਆ।
ਹੂੰ। ਹੂੰ।
ਚਲੋ ਉੱਥੇ ਅਸੀਂ ਵੱਢ ਵੁੱਢ ਕੇ ਜੀ ਆ ਗਏ।
ਹੂੰ।
ਉਦੋਂ ਕੋਈ ਦਾਣਾ ਨਹੀਂ ਕਰਦਾ ਸੀ। ਚਲੋ ਉਦੋਂ ਬਾਅਦ ਅਸੀਂ ਉਰਾਂ ਆਏ, ਉੱਥੇ ਲ- ਵੱਢੀ ਜੀ ਕਣਕਾਂ ਜੀ, ਔਗਰ ਲੱਗਾ ਲਗਾਇਆ ਆ ਗਿਆ ਜੀ।
ਹੂੰ।
ਉਸ ਤੋਂ ਬਾਅਦ ਜੀ ਉਰਾਂ ਆ ਕੇ ਅਸੀਂ ਨੇ ਕੀ ਕਰਿਆ, ਕੱਟ ਲਾਇਆ ਜੀ, ਗੇੜੇ ਲਾਏ।
ਹੂੰ।
ਜਦੋਂ ਦਾਣੇ ਕੱਢਣ ਲੱਗੇ ਜੀ, ਜਦੋਂ ਦਾਣੇ ਕੱਢਣ ਲੱਗੇ ਉਦੋਂ ਦਾਣੇ ਗਿਰਨ ਲੱਗ ਗਏ ਜੀ ਉਹ 'ਚੋਂ, ਟੈਂਕ 'ਚੋਂ ਥੱਲੋਂ ਜਿੱਥੇ ਆਪਣਾ ਔਗਰ ਲੱਗਦਾ ਹੈ।
ਹੂੰ। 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 ਹੂੰ।
ਚਲੋ ਜੀ ਉਹ ਉਸ ਤੋਂ ਬਾਅਦ ਫਿਰ ਸਰੀਆ ਖੋਲ੍ਹਿਆ ਅਸੀਂ ਨੇ, ਖੋਲ੍ਹ ਕੇ ਜੀ ਉਹਨੂੰ ਸਿੱਧਾ ਕਰਨ ਲੱਗਿਆ, ਮਾਲਕਾਂ ਨੇ ਵੀ ਸਾਨੂੰ ਪੁੱਠਾ ਸਿੱਧਾ ਬੋਲਿਆ, ਗਾਲਾਂ ਦਿੱਤੀਆਂ।
ਹੂੰ।
ਚਲੋ ਜੀ ਸਿੱਧਾ ਕਰਕੇ ਪਾਤਾ, ਸੈੱਟ ਹੋ ਗਿਆ। ਮਾਲਕ ਕਹਿਣ ਲੱਗੇ ਵੀ ਹੁਣ ਸਾਡਾ ਬੰਦਾ ਚਲਾਊਗਾ ਮਸ਼ੀਨ, ਤੁਸੀਂ ਨਹੀਂ ਬੈਠਣਾ ਹੈਗਾ।
ਅੱਛਾ, ਮਾਲਕਾਂ ਨੇ ਤੁਹਾਨੂੰ ਹਟਾਤਾ ਫਿਰ ਕੰਮ ਤੋਂ?
ਹਾਂ ਜੀ, ਕੰਮ ਤੋਂ ਹਟਾਤਾ ਜੀ ਸਾਨੂੰ।
ਅੱਛਾ।
ਚਲੋ ਜੀ ਅਸੀਂ ਉੱਥੇ ਹੀ ਰਹੇ, ਲਵੇ ਕੋਠਾ ਤੀ ਜੀ, ਅਸੀਂ ਉੱਥੇ ਪੈ ਗਏ ਜਾ ਕੇ। ਅਸੀਂ ਕਈ ਦਿਨਾਂ ਦੇ ਹੰਘਾਏ ਤੇ ਜੀ।
ਫਿਰ ਤੇਰਾ ਇਹਦੇ ਨਾਲ ਇਹਦੇ ਨਾਲ ਕਿਵੇਂ ਝਗੜਾ ਹੋਇਆ?
ਅ, ਗੁਰਲਾਲ ਨਾਲ ਕਿਵੇਂ ਝਗੜਾ ਹੋਇਆ?
ਇਹਦੇ ਨਾਲ ਜੀ ਪੈਸਿਆਂ ਨੂੰ ਲੈਣ ਦੇਣ ਕਰਕੇ ਹੋਇਆ ਜੀ। ਇਹ ਕਹਿੰਦਾ ਵੀ ਮੈਨੂੰ ਪੈਸੇ ਹੋਰ ਦੇ।
ਅੱਛਾ।
ਮਹਾਂ ਬਈ ਸੀ।
ਅੱਛਾ, ਕਿੰਨੇ ਪੈਸੇ ਦੇ ਦਿੱਤੇ ਤੂੰ ਗੁਰਲਾਲ ਗੁਰਲਾਲ ਨੂੰ ਤੁਸੀਂ?
ਮੈਂ ਇਹਨਾਂ ਨੂੰ ਪੰਦਰਾਂ ਹਜ਼ਾਰ ਰੁਪਇਆ ਦੇ ਤਾ ਜੀ।
ਅੱਛਾ, ਮਸ਼ੀਨ ਚੱਲਦੀ ਨਹੀਂ ਸੀ, ਡਰਾਈਵਰੀ 'ਚ ਗਿਆ ਸੀ, ਮਸ਼ੀਨ ਇਹ ਤੋਂ ਚੱਲੀ ਨਹੀਂ ਸਹੀ।
ਹਾਂ ਹਾਂ ਜੀ, ਮਸ਼ੀਨ ਚੱਲੀ ਨਹੀਂ ਹੈਗੀ ਜੀ। ਮੈਂ ਹਾਂ ਜੀ ਹਾਂ, ਉਹਨੇ ਕੁ ਚਲੋ ਦੇ ਤੇ ਮੈਂ ਇਹਨੂੰ, ਚਲੋ ਕੋਈ ਗੱਲ ਨਹੀਂ।
ਅ, ਵੀ ਜਿਹੋ ਜਿਹਾ ਕੰਮ ਕੀਤਾ ਉਹੋ ਜਿਹੇ ਪੈਸੇ ਦੇ ਤੇ। ਹੂੰ ਹੂੰ ਹੂੰ
ਚਲੋ ਪੰਦਰਾਂ ਹਜ਼ਾਰ ਇਹਨੂੰ ਮੈਂ ਦੇ ਤਾ ਜੀ। ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਪੈਸੇ ਹੋਰ ਦੇ।
ਹੂੰ
ਇਹ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ।
ਅੱਛਾ, ਪੈਸੇ ਹੋਰ ਮੰਗਣ ਕਰਕੇ ਤੁਹਾਡਾ ਝਗੜਾ ਹੋ ਗਿਆ।
ਹਾਂ ਹਾਂ ਜੀ, ਯਾਨੀ ਕਿ ਜੀ ਮੇਰੀ ਤਾਂ ਲੱਤ ਟੁੱਟੀ ਹੋਈ ਜੀ, ਆਪਾਂ ਤਾਂ ਛੇਤੀ ਤਾਂ ਲੜ ਕੇ ਨਹੀਂ ਰਾਜੀ ਪਹਿਲਾ ਨੰਬਰ ਤਾਂ ਜੀ।
ਹੂੰ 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 ਹੂੰ
ਕਿਉਂ ਜੀ, ਆਪਾਂ ਮਾਰ ਹੀ ਨਹੀਂ ਸਕਦੇ ਕਿਸੇ ਦੇ ਕੁਛ, ਆਪਾਂ ਕੀ ਕਰਾਂਗੇ ਫਿਰ ਹੈਂ।
ਹੂੰ ਹੂੰ ਅੱਛਾ, ਤੁਹਾਡਾ ਝਗੜਾ ਜੱਫ ਪੈ ਗਿਆ।
ਹਾਂ ਜੀ, ਝਗੜਾ ਹੋ ਗਿਆ ਜੀ, ਜੱਫ ਪਿਆ ਹੈ ਜੀ।
ਹੂੰ
ਉਹਨੇ ਸੋਟੀ ਕੱਢ ਲਈ ਜੀ, ਸੋਟੀ ਕੱਢ ਲਈ।
ਹੂੰ
ਚਲੋ ਮੈਂ ਕਿਰਪਾਨ ਕੱਢ ਲਈ ਆਪਦੇ ਬਚਾਓ ਵਾਸਤੇ, ਛੋਟੀ ਕਿਰਪਾਨ ਤੀ ਜੀ ਮੇਰੇ ਕੋਲ।
ਹੂੰ ਹੂੰ
ਅਤੇ ਜੀ ਉਸ ਤੋਂ ਬਾਅਦ ਉਹਨੇ ਸੋਟੀ ਵਗਾ ਕੇ ਪਰਾਂ ਇੱਕਦਮ ਮੈਥੋਂ ਕਿਰਪਾਨ ਖੋਹ ਲਈ ਜੀ।
ਹੂੰ
ਕਿਰਪਾਨ ਖੋਹ ਕੇ ਜੀ ਮੇਰੇ ਢਿੱਡ 'ਚ ਲੱਗਿਆ ਮਾਰਨ। ਜਦੋਂ ਉਹ ਜਾਨਲੇਵਾ ਹਮਲਾ ਕਰਿਆ ਜੀ ਉਹਨੇ ਜਦੋਂ ਮੇਰੇ 'ਤੇ, ਮੈਂ ਫੜ ਲਿਆ ਜੀ ਉਹ।
ਹੂੰ ਹੂੰ
ਉਦੋਂ ਬਾਅਦ ਬਾਕੀ ਦੂਸਰੇ ਬੰਦੇ ਆ ਕੇ ਉਹਨਾਂ ਨੇ ਫੜ ਲਿਆ ਜੀ।
ਹੂੰ
ਇਕੱਠ ਹੋ ਗਿਆ ਨਾ ਜਦੋਂ।
ਹੂੰ। ਤੇਰੇ ਉਂਗਲ ਤੇ ਕਿਰਪਾਨ ਕਿਵੇਂ ਲੱਗੀ?
ਕਿਰਪਾਨ ਜੀ ਉਦੋਂ ਕਿਰਪਾਨ ਜਦੋਂ ਮਾਰਨ ਲੱਗਿਆ, ਮੈਂ ਫੜੀ ਜੀ ਜਦੋਂ, ਉਹ ਉਂਗਲ 'ਤੇ ਐਂ ਲੱਗੀ ਜੀ।
ਹੂੰ ਹੂੰ
ਹਾਂ ਜੀ, ਮੈਂ ਪੇਟ 'ਚ ਮਾਰਦਾ ਤੀ ਮੇਰੇ ਉਹ।
ਅੱਛਾ, ਕਿੱਥੇ ਮਾਰਦਾ ਸੀ ਤੇਰੇ ਉਹ? ਸਿੱਧੀ ਮਾਰਦਾ ਸੀ ਪੇਟ 'ਚ?
ਹਾਂ ਹਾਂ ਜੀ ਹਾਂ, ਸਿੱਧੀ।
ਜਦੋਂ ਤੇ ਹੱਥ ਨਾਲ ਫੜੀ, ਤੇਰੀ ਉਂਗਲ ਕੱਟ ਗਈ।
ਹਾਂ ਜੀ, ਨਾਲੇ ਤਾਂ ਜੀ ਮੇਰੇ ਦਮਾਲਾ ਸਾਹਿਬ ਦੀ ਬੇਅਦਬੀ ਕਰੀ ਆ ਉਹਨੇ ਅਤੇ ਜੀ ਦਮਾਲਾ ਸਾਹਿਬ ਦੀ ਬੇਅਦਬੀ ਕਰੀ ਹੈ ਜੀ।
ਹੂੰ ਹੋਰ ਕੀ ਮਾਰਿਆ ਤੇਰੇ?
ਹੋਰ ਨਹੀਂ ਕੁਛ ਮਾਰਿਆ ਜੀ, ਬਾਕੀ ਥੱਪੜ ਮਾਰੇ ਨੇ ਉਹਨੇ ਮੇਰੇ। ਬਾਕੀ ਦਾੜਾ ਫੜਿਆ ਤੀ ਜੀ ਮੇਰਾ।
ਅੱਛਾ। ਅੱਛਾ।
ਦਾੜਾ ਚਲੋ ਛਡਾ ਛਡੂਤਾ ਜੀ ਉੱਥੇ ਭੀੜ 'ਚ।
ਹੂੰ ਹੂੰ ਹੂੰ
ਦਾੜੇ ਦੀ ਬੇਅਦਬੀ ਕਰੀ ਉਹਨੇ, ਮੇਰਾ ਦਮਾਲਾ ਉਤਰਿਆ ਜੀ।
ਅੱਛਾ।
ਹਾਂ ਜੀ, ਦਮਾਲੇ ਦੀ ਬੇਅਦਬੀ ਕਰੀ ਆ, ਮੇਰੇ ਕੇਸਾਂ ਦੀ ਬੇਅਦਬੀ ਹੋਈ ਹੈ।
ਹੂੰ
ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਇਹੀ ਹੱਥ ਜੋੜ ਕੇ ਅਸਲ ਕਰਕੇ ਮੈਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਉਹ ਮੈਨੂੰ ਇਨਸਾਫ ਦਿਵਾਉਣ, ਮੇਰੀ ਉਹਨਾਂ 'ਤੇ ਆਸ ਹੈ।
ਠੀਕ ਹੈ। ਹੂੰ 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 ਹੂੰ
ਹੋਰ ਜਾਂ ਤੁਹਾਡੇ ਭੈਣ ਭਾਈਆਂ 'ਤੇ ਸੋ ਜਾਂ ਤੁਹਾਡੇ ਭੈਣ ਭਾਈਆਂ ਦੇ ਪੱਤਰਕਾਰਾਂ 'ਤੇ ਆਸ ਹੈ ਮੈਨੂੰ।
ਠੀਕ ਹੈ, ਠੀਕ ਹੈ। ਪੰਚਾਇਤ ਕੋਲ ਨਹੀਂ ਗਏ ਤੁਸੀਂ? ਹੂੰ ਪੰਚਾਇਤ ਕੋਲ ਨਹੀਂ ਗਏ ਗਏ ਤੁਸੀਂ?
ਨਾ ਜੀ, ਉਹਨੇ ਝਗੜਾ ਕਰ ਲਿਆ ਜੀ ਫਿਰ ਪਹਿਲੀ।
ਅੱਛਾ, ਪਹਿਲਾਂ ਹੀ ਝਗੜਾ ਕਰ ਲਿਆ।
ਹਾਂ ਜੀ, ਜੇ ਪੰਚਾਇਤ।
ਝਗੜੇ ਤੋਂ ਬਾਅਦ ਫਿਰ ਤੁਸੀਂ ਦਾਖਲ ਹੋ ਗਏ ਜਦੋਂ ਸੱਟ ਲੱਗੀ ਤੁਹਾਡੇ?
ਹਾਂ ਹਾਂ ਜੀ ਹਾਂ, ਉਰੇ ਆ ਕੇ ਜੀ ਦਾਖਲ ਹੋ ਗਏ।
ਅੱਛਾ।
ਹਾਂ ਜੀ।
ਹਾਂ, ਥਾਣੇ ਤਾਂ ਨਹੀਂ ਗਏ?
ਨਾ, ਥਾਣੇ ਨਹੀਂ ਗਏ, ਥਾਣੇ ਗਏ ਤੇ ਜੀ ਆਪਣਾ ਗੇਟ ਤੋਂ ਸਾਨੂੰ ਕਹਿ ਤਾ ਜੀ, ਕਹਿੰਦੇ ਵੀ ਤੁਸੀਂ ਹੋਸਪਿਟਲ 'ਚ ਦਾਖਲ ਹੋ।
ਹਾਂ। ਹੂੰ ਹੂੰ ਤੁਹਾਡੇ ਹੱਥ ਦੀ ਹਾਲਾਤ ਦੇਖ ਕੇ, ਲਹੂ ਵਗਦਾ ਦੇਖ ਕੇ ਕਹਿ ਤਾ ਵੀ ਤੁਸੀਂ ਹਸਪਤਾਲ ਦਾਖਲ ਹੋ।
ਹਾਂ ਜੀ ਹਾਂ, ਜ਼ਿਆਦੇ ਤੇ ਜੀ ਖੂਨ, ਆਹ ਕੱਪੜੇ ਲਿਬੜੇ ਪਏ ਨੇ ਜੀ, ਆਹ ਦੇਖੋ ਆਹ ਦਾਗ ਲੱਗ ਰਹੇ ਨੇ।
ਹੂੰ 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 ਹੂੰ
ਜਿਹੜਾ ਮੇਰੇ ਨਾਲ ਤੇ ਮੁੰਡਾ, ਉਹਦੇ ਵੀ ਕੱਪੜੇ ਸਾਰੇ ਭਰ ਗਏ ਤੇ ਜੀ।
ਹੂੰ ਹੂੰ ਹੂੰ
ਆਹ ਦਾਗ ਲੱਗੇ ਹੋਏ ਨੇ ਜੀ ਆਹ ਸਾਰੇ।
ਹੂੰ ਹੂੰ
ਆਹ ਮੇਰੇ ਕੋਲ ਜੀ ਬਟੂਆ ਤੀ, ਉਹ 'ਚ ਹੈਗਾ ਤੀ ਪੰਜ ਕੁ ਹਜ਼ਾਰ ਰੁਪਈਆ।
ਹੂੰ ਅੱਛਾ।
ਹਾਂ ਜੀ, ਬਾਕੀ ਮੋਬਾਇਲ ਤੀ, ਪੰਦਰਾਂ ਕੁ ਹਜ਼ਾਰ ਦਾ ਫੋਨ ਤੀ ਮੇਰਾ।
ਹੂੰ
ਨਾਲੇ ਉਹ ਕੱਢ ਲਿਆ, ਨਾਲੇ ਬਟੂਆ ਕੱਢ ਲਿਆ ਜੀ, ਨਾਲੇ ਮੇਰਾ ਮੋਟਰਸਾਈਕਲ।
ਅੱਛਾ, ਪੰਦਰਾਂ ਹਜ਼ਾਰ ਰੁਪਈਆ ਬਟੂਆ ਲੈ ਗਿਆ ਤੁਹਾਡਾ ਕੱਢ ਕੇ।
ਹਾਂ ਜੀ, ਪੰਦਰਾਂ ਹਜ਼ਾਰ ਦਾ ਮੋਬਾਇਲ ਤੀ ਜੀ, ਪੰਜ ਕੁ ਹਜ਼ਾਰ ਪੰਜ ਕੁ ਹਜ਼ਾਰ ਊਂ ਤੀ ਬਟੂਏ 'ਚ।
ਮੋਬਾਇਲ ਲੈ ਗਿਆ। ਅੱਛਾ।
ਹਾਂ ਜੀ, ਉਹ ਕੱਢ ਲਿਆ ਜੀ ਉਹਨਾਂ ਨੇ। ਹਾਂ, ਮੋਟਰਸਾਈਕਲ ਲੈ ਗਏ ਜੀ ਖੋਹ ਕੇ।
ਅੱਛਾ, ਮੋਬਾਇਲ ਮੋਟਰਸਾਈਕਲ ਖੋਹ ਕੇ ਲੈ ਗਿਆ। ਅੱਛਾ ਅੱਛਾ।
ਹਾਂ ਜੀ।
ਹੁਣ ਡਾਕਟਰ ਡਾਕਟਰ ਸਾਹਿਬ ਕੀ ਕਹਿੰਦੇ ਨੇ?
ਡਾਕਟਰ ਸਾਹਿਬ ਹਜੇ ਆਏ ਨਹੀਂ ਜੀ, ਕੋਈ ਗੱਲ ਨਹੀਂ ਹੋਈ ਉਹਨਾਂ ਨਾਲ ਜੀ।
ਅੱਛਾ, ਕੱਲ੍ਹ ਕੋਈ ਟ੍ਰੀਟਮੈਂਟ ਦਿੱਤੀ ਨਹੀਂ ਤੈਨੂੰ ਡਾਕਟਰਾਂ ਨੇ?
ਨਾ ਜੀ, ਕੋਈ ਗੱਲ ਨਹੀਂ ਹੋਈ ਹੈਗੀ। ਊਂ ਵੈਸੇ ਪੁੱਛਿਆ ਤੀ ਵੀ ਲੜਾਈ ਦਾ ਕੇਸ ਆ, ਕਹਿੰਦੇ ਮਹਾਂ ਹਾਂਜੀ ਲੜਾਈ ਦਾ।
ਅੱਛਾ।
ਹਾਂਜੀ, ਲੜਾਈ ਹੋਈ ਹੈ ਮਹਾਂ ਜੀ।
ਹੂੰ।
ਬਸ ਇੰਨੀ ਕੁ ਗੱਲ ਹੋਈ ਹੈ ਜੀ।
ਠੀਕ ਹੈ।
ਵਾਹਿਗੁਰੂ ਖਾਲਸਾ।
ਦੇਖੋ, ਪੈਸੇ ਦੇ ਦੇਣ ਲੈਣ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਗੁਰਲਾਲ, ਜੋ ਕਿ ਇਹਨਾਂ ਦੇ ਪਿੰਡ ਦਾ ਹੀ ਹੈ, ਧੂੜ ਤੋਂ, ਗੁਰਲਾਲ ਸਿੰਘ ਨਾਲ, ਜਿਨ੍ਹਾਂ ਨੇ ਇਹਦੇ ਨਾਲ ਗੇ- ਅੰਮ੍ਰਿਤਧਾਰੀ ਸਿੰਘ ਹੈ, ਇਹ ਜਥੇਦਾਰ ਹੈ, ਤੇ ਇਹਦੇ ਨਾਲ ਜ਼ਿਆਦਤੀ ਕੀਤੀ ਹੈ ਕਿਉਂਕਿ ਉਹ ਤਕੜਾ ਸੀ, ਕਮਜ਼ੋਰ ਸੀ, ਜ਼ੋਰ ਦੀ ਆਪਦੇ ਦੀ ਗਲਤ ਜ਼ੋਰ ਦਾ ਇਸਤੇਮਾਲ ਕੀਤਾ, ਜਿਸ ਦੇ ਇਸਦੇ ਇਹ ਇਹ ਅੰਮ੍ਰਿਤਧਾਰੀ ਹੋਣ ਦੇ ਕਾਰਨ ਇਹ ਕਿਰਪਾਨ ਵੀ ਪਹਿਨ ਕੇ ਰੱਖਦਾ, ਉਹੀ ਕਿਰਪਾਨ ਇਹਦੇ ਤੋਂ ਖੋਹ ਕੇ ਇਹਦੇ ਹੱਥ 'ਤੇ ਪੇਟ ਵਿੱਚ ਮਾਰਦਾ ਸੀ ਤੇ ਇਹਦੇ ਹੱਥ 'ਤੇ ਵੱਜ ਗਈ। ਆਪਦੇ ਬਚਾਅ ਲਈ ਇਹਨੇ ਮੂਹਰੇ ਹੱਥ ਕੀਤਾ ਤਾਂ ਹੱਥ 'ਤੇ ਕਿਰਪਾਨ ਵੱਜ ਗਈ, ਜੇ ਨਾ ਹੱਥ ਨਾਲ ਫੜਦਾ ਤਾਂ ਇਹ ਪੇਟ ਵਿੱਚ ਲੱਗ ਜਾਣੀ ਸੀ। ਤੇ ਇਹਦੇ ਨਾਲ ਬਹੁਤ ਜ਼ਿਆਦਤੀ ਹੋਈ ਹੈ, ਜ਼ੋਰ ਦੇ ਵਿੱਚ ਤਕੜਾ ਹੋਣ ਕਾਰਨ ਇਹਦੀ ਬੇਅਦਬੀ, ਦਮਾਲਾ ਲਾਹਿਆ ਇਹਦਾ, ਦਾੜ੍ਹੀ ਵੀ ਖਿੱਚੀ ਹੈ ਫੜ ਕੇ ਗੁਰਲਾਲ ਸਿੰਘ ਨੇ। ਤੇ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਮੇਰੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਪੰਥਕ ਜਥੇਬੰਦੀਆਂ ਨੂੰ ਵੀ ਇਹ ਲੈਣਾ ਚਾਹੀਦਾ ਸਟੈਂਡ ਇਹਦਾ, ਉਸ ਨੂੰ ਬਣਦੀ ਸਜ਼ਾ ਪੰਥਕ ਜਥੇਬੰਦੀਆਂ ਵੱਲੋਂ ਵੀ ਦੇਣੀ ਚਾਹੀਦੀ ਹੈ, ਚਾਹੇ ਉਹ ਮਾਫੀ ਮੰਗੇ ਇਹਦੇ ਤੋਂ, ਚਾਹੇ ਜਥੇਬੰਦੀਆਂ ਨੂੰ ਕੋਈ ਸਜ਼ਾ ਲਾਉਣ, ਤੇ ਕਾਨੂੰਨੀ ਕਾਰਵਾਈ ਤਾਂ ਜੋ ਹੋਣੀ ਹੈ ਹੋਣੀ ਹੀ ਹੈ। ਸੋ ਇਹਦਾ ਜੋ ਸਮਾਨ ਉਹ ਲੈ ਗਿਆ ਖੋਹ ਕੇ, ਮੋਟਰਸਾਈਕਲ ਲੈ ਗਿਆ, ਪੰਜ ਹਜ਼ਾਰ ਰੁਪਈਆ ਬਟੂਏ 'ਚ ਸੀ ਉਹ ਲੈ ਗਿਆ, ਤੇ ਇਹਦਾ ਪੰਦਰਾਂ ਹਜ਼ਾਰ ਦਾ ਮੋਬਾਇਲ ਉਹ ਲੈ ਗਿਆ। ਇਹਦੇ ਨਾਲ ਇਨਸਾਫ ਹੋਣਾ ਚਾਹੀਦਾ। ਜੁੜੇ ਰਹੋ D eleven news Punjab ਦੇ ਨਾਲ।